ਕਿਉਂ ਸਿੱਖੋ, ਸੱਚੇ ਪਾਤਸ਼ਾਹ ਨੇ ਸਾਡੇ ਤੇ ਤਰਸ ਕੀਤਾ ਹੈ, ਪਿਆਰ ਦਿੱਤਾ ਸਾਡੇ ਉੱਤੇ। ਅਨੰਦ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ ਹਾਂ, ਇਹ ਉਹ ਬਾਣੀ ਹੈ। ਵਿਦਵਾਨਾਂ ਦੀ ਕੋਈ ਸਭਾ ਬੈਠੀ, ਉਹ ਕਹਿੰਦੇ ਵੀ ਕੋਈ ਚੀਜ਼ ਇਸ ਤਰ੍ਹਾਂ ਦੀ ਹੈ ਜਿਹੜੀ ਆਪਾਂ ਦੁੱਖ ਵੇਲੇ ਵੀ ਕੋਈ ਗੱਲ ਉੱਥੇ ਕਰ ਸਕੀਏ, ਸੁੱਖ ਵੇਲੇ ਵੀ ਉਹ ਗੱਲ ਕਹਿ ਸਕੀਏ। ਤੇ ਸਾਰੇ ਕਹਿਣ ਲੱਗੇ ਨਹੀਂ, ਇਹ ਥੋੜੀ ਹੋ ਸਕਦਾ ਦੁੱਖ ਵੇਲੇ ਆਪਾਂ ਦੁੱਖ ਦੀ ਗੱਲ ਕਰਾਂਗੇ, ਸੁੱਖ ਵੇਲੇ ਸੁੱਖ ਦੀ ਗੱਲ ਕਰਾਂਗੇ, ਖੁਸ਼ੀ ਵੇਲੇ ਖੁਸ਼ੀ ਦੀ ਗੱਲ ਤੇ ਗਮੀ ਵੇਲੇ ਗਮੀ ਦੀ ਗੱਲ। ਉੱਥੇ ਬੈਠੇ ਸਨ ਡਾਕਟਰ ਰਾਧਾ ਕ੍ਰਿਸ਼ਨਨ, ਉਹ ਆਖਣ ਲੱਗੇ, ਉਹ ਭਾਈ ਇਹ ਚੀਜ਼ ਮੈਂ ਸਿੱਖਾਂ ਦੇ ਵਿੱਚ ਵੇਖੀ ਜੇ, ਸਿੱਖਾਂ ਦੇ ਅੰਦਰ ਕਹਿੰਦੇ ਚਾਹੇ ਖੁਸ਼ੀ ਦਾ ਸਮਾਗਮ ਹੈ, ਚਾਹੇ ਕੋਈ ਗਮੀ ਦਾ ਸਮਾਗਮ ਹੈ, ਹਾਂਜੀ, ਕਹਿੰਦੇ ਇਹਨਾਂ ਦੇ ਉਸ ਸਮਾਗਮ ਦੇ ਅੰਦਰ ਚਾਹੇ ਕਿਸੇ ਦਾ ਵਿਆਹ ਹੋ ਰਿਹਾ ਤੇ ਚਾਹੇ ਕਿਸੇ ਦੇ ਭੋਗ ਦੀ ਅਰਦਾਸ ਹੈ, ਕਹਿੰਦੇ ਵੀ ਇਹਨਾਂ ਦੇ ਵਿੱਚ ਨਾ ਜਿਹੜੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਅੰਮ੍ਰਿਤ ਬੋਲ ਅਨੰਦ ਸਾਹਿਬ ਦੀ ਬਾਣੀ ਜਿਹੜੀ ਆਪਾਂ ਛੇ ਪੌੜੀਆਂ ਦਾ ਪਾਠ ਕਰਦੇ ਹਾਂ, ਛੇ ਪੌੜੀ ਦਾ ਪਾਠ ਕਰਦੇ ਹਾਂ, ਕਹਿੰਦੇ ਉਹ ਬਚਨ ਪੜ੍ਹੇ ਜਾਂਦੇ ਨੇ। ਕਿਉਂਕਿ ਗੁਰਸਿੱਖੀ ਦਾ ਮਾਰਗ ਦੁੱਖ ਸੁੱਖ ਪਿਆਰੇ ਤੁਧ ਧਿਆਈ ਏਸ ਮਤ ਗੁਰੂ ਤੇ ਪਾਈ ਦੀ ਗੱਲ।